Punjabi ਦੀ ਫਿਲਮ ਹੈ ਧਰਤੀ, ਉਹਦੇ 'ਚ ਮੁੱਖ ਮੰਤਰੀ ਸੀਗਾ, ਉਹਦਾ ਨਾਂ ਸੀ ਬਲਜੀਤ ਸਿੰਘ ਵਡਾਲਾ। ਦੇਖੀ ਹੈ ਪਿਕਚਰ ਤੁਸੀਂ?
ਮੇਰੇ ਨਾ ਮੇਰਾ ਛੋਟਾ ਬ੍ਰਦਰ ਆ, ਉਹਦਾ ਜਿਹੜਾ ਉਹ ਸੀਗਾ ਬੜਾ ਆਪਣੇ ਖਾਸਮ ਖਾਸ ਦੋਸਤ, ਉਹ ਉਹਦੇ ਉਸ ਮੂਵੀ ਵਿੱਚ ਹੈਗਾ ਆ।
ਹਾਂ ਹਾਂ, ਅੱਛਾ, ਫਿਰ ਤੁਹਾਨੂੰ ਯਾਦ ਹੋਏਗਾ ਉਹ ਬਲਜੀਤ ਸਿੰਘ ਵਡਾਲਾ ਪ੍ਰੇਮ ਚੋਪੜਾ ਨੇ ਰੋਲ ਨਿਭਾਇਆ ਸੀ, ਮੁੱਖ ਮੰਤਰੀ ਪੰਜਾਬ ਬਣਿਆ ਸੀ। ਵਡਾਲੇ ਦੇ ਜਿਹੜੇ ਚੇਲੇ ਹੁੰਦੇ ਆ ਨਾ, ਉਹ ਮੁੱਖ ਮੰਤਰੀ ਨੂੰ ਕੁਰਸੀ ਤੋਂ ਲਾਹਣ 'ਚ ਲੱਗੇ ਰਹਿੰਦੇ ਆ ਆਪਣੇ ਪ੍ਰਧਾਨ ਨੂੰ। ਤੁਸੀਂ ਵੀ ਉਹੀ ਕੰਮ ਕਰਨ ਜਾ ਰਹੇ ਹੋ, ਨਾਮ ਵੀ ਮਿਲਦਾ ਵਡਾਲਾ ਦੋਨਾਂ ਦਾ।
ਚਲੋ ਹੈ ਤਾਂ ਇਦਾਂ ਹੀ ਹੈ ਜੀ, ਵੈਸੇ ਕੀ ਪਤਾ ਸਾਡੇ ਤੋਂ ਗੁਰੂ ਸਾਹਿਬ ਨੇ ਹੀ ਸੇਵਾ ਲੈਣੀ ਹੋਵੇ ਤੇ ਅਸੀਂ
ਹੂੰ ਇਹ ਇਹ ਉਸ ਪਿਕਚਰ ਤੋਂ ਹੀ ਤੁਹਾਨੂੰ ਪ੍ਰੇਰਨਾ ਮਿਲੀ ਵੀ ਆਪਾਂ ਐਵੇਂ ਕਰੀਏ।
ਨਹੀਂ, ਪਰ ਇਹ ਚਲੋ ਪਿਕਚਰ ਮੈਂ ਦੇਖੀ ਨਹੀਂ, ਉਹ ਤਾਂ ਸੁਣੀ ਆ, ਹਾਂ, ਦੇਖਣੀ ਚਾਹੀਦੀ ਆ ਕਰਕੇ ਬਟਾਲਾ ਸਾਹਿਬ ਦਾ ਜ਼ਿਕਰ ਹੁੰਦਾ ਉਹ 'ਚ, ਦੇਖਣੀ ਬਣਦੀ ਵੀ ਆ ਸਾਰੇ ਉਹਨਾਂ ਦੇ ਪੈਰੋਕਾਰਾਂ ਸਾਥੀਆਂ ਨੂੰ।
ਦੇਖਿਓ ਜਰੂਰ, ਧਰਤੀ ਨਾ ਹੈ ਪਿਕਚਰ ਦਾ। ਹਾਂ ਹਾਂ, ਵਡਾਲਾ ਤੁਹਾਡੇ ਵਾਲਾ ਨਾਮ ਆ ਗਿਆ, ਬਲਜੀਤ ਮੇਰਾ ਨਾਮ ਹੈ, ਉਹਨਾਂ ਬਲਜੀਤ ਸਿੰਘ ਵਡਾਲਾ ਨਾਮ ਹੈ ਮੁੱਖ ਮੰਤਰੀ ਦਾ।
ਅੱਛਾ, ਦੇਖਾਂਗੇ ਫਿਰ ਤਾਂ ਬਲਜੀਤ।
ਬਿਲਕੁਲ ਠੀਕ ਹੈ। ਅਕਾਲੀ ਦਲ ਵੱਲੋਂ ਜਿਹੜੇ ਅੱਠ ਆਪਣੇ ਆਗੂਆਂ ਨੂੰ ਪਾਰਟੀ ਚੋਂ ਕੱਢਿਆ ਗਿਆ ਸੀ, ਉਹਨਾਂ ਚੋਂ ਇੱਕ ਗੁਰਪ੍ਰਤਾਪ ਸਿੰਘ ਵਡਾਲਾ ਸਾਬਕਾ ਵਿਧਾਇਕ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵਡਾਲਾ ਸਾਹਿਬ, ਇਹ ਸਿੱਧੀ ਜੀ ਗੱਲ ਹੈ, ਜਿੱਦਾਂ ਤੁਸੀਂ ਕਿਹਾ ਵੀ ਗੈਰ ਸੰਵਿਧਾਨਿਕ ਤੌਰ ਤੇ ਤੁਹਾਨੂੰ ਕੱਢਿਆ ਗਿਆ, ਉਹ ਤੁਹਾਨੂੰ ਕੱਢਿਆ ਜਾਣਾ ਨਹੀਂ ਬਣਦਾ। ਸਰਪ੍ਰਸਤ ਢੀਂਡਸਾ ਸਾਹਿਬ ਨੇ ਵੀ ਕਹਿ ਦਿੱਤਾ ਕਿ ਤੁਹਾਨੂੰ ਕੋਈ ਨੋਟਿਸ ਨਹੀਂ, ਤੁਹਾਨੂੰ ਕੋਈ ਪੁੱਛਗਿੱਛ ਨਹੀਂ। ਐਦਾਂ ਹੀ ਬਿਨਾਂ ਸਰਪ੍ਰਸਤ ਵੱਲੋਂ ਪ੍ਰਧਾਨ ਨੂੰ ਪੁੱਛਿਆ ਬਿਨਾਂ, ਬਿਨਾਂ ਉਹਨਾਂ ਤੱਕ ਸਲਾਹ ਕੀਤਾ ਬਿਨਾਂ ਤੁਹਾਨੂੰ ਵਾਪਸ ਲੈ ਲੈਣਾ, ਤੁਸੀਂ ਆਪਣੇ ਆਪ ਨੂੰ ਜਾਇਜ਼ ਕਿੱਦਾਂ ਠਹਿਰਾ ਰਹੇ ਹੋ?
ਦੇਖੋ ਜੀ, ਗੱਲ ਇੱਦਾਂ ਆ ਵੀ ਅਸੀਂ ਅਕਾਲੀ ਸੀਗੇ, ਜੰਮੇ ਅਕਾਲੀ, ਰਵਾਂਗੇ ਅਕਾਲੀ।
ਹੂੰ
ਠੀਕ ਹੈ ਜੀ। ਅਕਾਲੀ ਦਲ ਕੋਈ ਕਿਸੇ ਦੀ ਪਰਸਨਲ ਜਗੀਰ ਨਹੀਂ ਹੈਗੀ ਕੋਈ।
ਹੂੰ
ਇਹ ਜਿਹੜਾ ਅਕਾਲੀ ਦਲ ਹੈ ਨਾ ਜੀ, ਇਹ ਪੰਥ ਦੀ ਮਲਕੀਅਤ ਆ ਤੇ ਪੰਥ ਇਹਦੇ ਫੈਸਲੇ ਕਰਦਾ ਆ।
ਹੂੰ
ਹੁਣ ਜੇ ਆਪਣੇ ਉਹਨਾਂ ਨੂੰ ਕਿਸੇ ਗੱਲ ਦਾ ਦਬਾਅ ਸੀ ਉਹਨਾਂ ਉੱਪਰ, ਚਾਹੇ ਉਹ ਪ੍ਰਦੀਪ ਕਲੇਰ ਦਾ ਸੀਗਾ ਜਾਂ ਹੋਰ ਜਿਹੜੇ ਸਿੱਟ ਨੇ ਬਹੁਤ ਆਪਣੇ ਵੱਡੀਆਂ ਵੱਡੀਆਂ ਜਿਹੜੀਆਂ ਆਪਣੇ ਪੜਤਾਲ ਕਰਕੇ ਤੇ ਵੱਡੇ ਵੱਡੇ ਫੈਸਲੇ ਲਏ ਆ, ਕੱਢ ਕੇ ਲਿਆਂਦੇ, ਇਲਜ਼ਾਮ ਲਾਏ ਆ, ਉਹਨਾਂ ਤੋਂ ਘਬਰਾ ਗਏ, ਉਹਨਾਂ ਤੋਂ ਬੁਖਲਾ ਗਏ, ਪੈਨਿਕ 'ਚ ਆ ਕੇ ਉਹਨਾਂ ਨੇ ਫੈਸਲਾ ਲਿਆ ਜਿਹੜਾ ਸਹੀ ਤਰੀਕੇ ਨਾਲ ਨਹੀਂ ਲਿਆ ਗਿਆ। ਤਾਂ ਸਾਨੂੰ ਨੋਟਿਸ ਦਿੰਦੇ, ਬੁਲਾਉਂਦੇ ਸਾਨੂੰ ਇਕੱਲੇ ਇਕੱਲੇ ਨੂੰ, ਅਸੀਂ ਜੀ ਸਦਕੇ ਜਾ ਕੇ ਉਹਨਾਂ ਦਾ ਜਵਾਬ ਦਿੰਦੇ।
ਜਿਹੜੀ ਉਹ ਤਰੀਕ ਦੇ ਰਹੇ ਨੇ ਛੱਬੀ ਜੂਨ ਵੀਹ ਸੌ ਚੌਵੀ ਨੂੰ ਮਤਾ ਪਾਸ ਕਰਕੇ ਤੁਹਾਨੂੰ ਹਦਾਇਤ ਕੀਤੀ ਹੈ,
ਉਹ ਤਾਂ ਜੀ ਉਹ ਤਾਂ ਉਹ ਤਾਂ ਨਾ ਸਿਰਫ ਮੀਡੀਆ ਵਾਸਤੇ ਆ, ਮੀਡੀਆ ਵਾਸਤੇ, ਮੀਡੀਆ ਦਿਖਾਉਣ ਲਈ।
ਤੁਹਾਨੂੰ ਕੋਈ ਫੋਨ ਫੋਨ ਵੀ ਨਹੀਂ ਆਇਆ ਤੁਹਾਨੂੰ ਕੋਈ?
ਕੋਈ ਫੋਨ ਨਹੀਂ ਆਇਆ। ਫੋਨ ਤਾਂ ਕਿਹਨੇ ਕਰਨਾ?
ਹੂੰ
ਜੇ ਸਹੀ ਤਰੀਕਾ ਅਪਣਾਇਆ ਜਾਵੇ, ਚਿੱਠੀ ਲਿਖਣੀ ਚਾਹੀਦੀ ਆ ਸਾਨੂੰ, ਚਾਹੇ WhatsApp message ਆਵੇ, ਚਾਹੇ ਸਾਨੂੰ ਚਿੱਠੀ ਆਵੇ, ਤਾਂ ਕਿ ਅਸੀਂ ਉਹਦਾ ਜਵਾਬ ਦੇ ਸਕੀਏ।
ਰਿਟਰਨ 'ਚ। ਹੂੰ
ਪਰ ਨਹੀਂ ਆਇਆ ਕੋਈ। ਚਲੋ ਠੀਕ ਹੈ, ਉਹਨਾਂ ਦੀ ਮਰਜ਼ੀ ਆ, ਮਨ ਮਰਜ਼ੀ ਕਰ ਗਏ। ਉਹ ਤਾਂ ਇੱਕ ਨਿੱਜੀ ਵਿਅਕਤੀ ਦੇ ਆਲੇ ਦੁਆਲੇ ਘੁੰਮ ਰਹੇ ਆ। ਪਹਿਲਾਂ ਦੁਪਹਿਰ ਤੱਕ ਤਾਂ ਕੋਈ ਉਹਨਾਂ ਦਾ ਮਨ ਨਹੀਂ ਸੀਗਾ ਇਹ ਫੈਸਲਾ ਕਰਨ ਦਾ। ਜਦ ਦੇਖਿਆ ਵੀ ਸੋਸ਼ਲ ਮੀਡੀਆ ਤੇ ਬਹੁਤ ਦਬਾਅ ਪੈ ਗਿਆ ਪ੍ਰਦੀਪ ਕਲੇਰ ਦਾ, ਪ੍ਰਦੀਪ ਕਲੇਰ ਵੀਹ ਵਾਰੀ ਪਾਪੀ ਹੋਊਗਾ, ਗੁਨਾਹਗਾਰ ਹੋਊਗਾ, ਫਾਂਸੀ ਲੱਗ ਜਾਵੇ ਉਹਨੂੰ, ਸਾਨੂੰ ਕੋਈ ਉਹਦਾ ਨਹੀਂ ਹੈਗਾ, ਮੈਨੂੰ ਸਜ਼ਾ ਮਿਲਣੀ ਚਾਹੀਦੀ ਪਾਪੀਆਂ ਨੂੰ, ਪਰ ਜਿਹਨੇ ਗਲਤੀ ਕੀਤੀ, ਜਿਹਨੇ ਗੁਰੂ ਗ੍ਰੰਥ ਸਾਹਿਬ ਦਾ ਅੱਧੀ ਅਜ਼ਮਤ ਨੂੰ ਢਾਹ ਲਾਈ ਆ।
ਜੇ ਗਲਤੀ ਕਰੀ ਹੈ।
ਪਰ ਗੱਲ ਇਹ ਆ ਜੀ ਵੀ ਆਪਾਂ ਉਹਨਾਂ ਦੀ ਪੁਸ਼ਤ ਪਨਾਹੀ ਵੀ ਕਰਦੇ ਹਾਂ ਤੇ ਜਿਹੜੀ ਉਹਨਾਂ ਦੀ ਵਿਚੋਲਗੀ ਵੀ ਆਪਾਂ ਉਹਦਾ ਵੀ ਫਾਇਦਾ ਲੈ ਰਹੇ ਹਾਂ, ਉਹਦੀ ਵੀ ਸੇਵਾ ਲੈ ਰਹੇ ਹਾਂ।
ਹੂੰ ਹੂੰ
ਤੇ ਤੁਸੀਂ ਇੱਕ ਪਾਸੇ ਕਹਿੰਦੇ ਆ ਵੀ ਉਹ ਉਹ ਗੁਨਾਹਗਾਰ ਆ ਤੇ ਦੂਜੇ ਪਾਸੇ
ਸੁਖਬੀਰ ਬਾਦਲ ਜਿੱਦ ਦਾ ਇਸ਼ੂ ਬਣਾ ਕੇ ਬੈਠਾ, ਪ੍ਰੈਸਟੀਜ ਇਸ਼ੂ, ਈਗੋ ਇਸ਼ੂ, ਕੀ ਕਹਿੰਦੇ ਹੋ ਕਿ ਮੈਂ ਨਹੀਂ ਹਟਦਾ ਪ੍ਰਧਾਨਗੀ ਤੋਂ?
ਦੇਖੋ ਜੀ, ਇਹ ਗੱਲ ਹੈ, ਇਹਦੇ 'ਚ ਤਾਂ ਵੈਸੇ ਆਪਣੀ ਜ਼ਿੰਦਗੀ 'ਚ ਪ੍ਰੈਸਟੀਜ ਇਸ਼ੂ ਤਾਂ ਕਿਸੇ ਨੂੰ ਬਣਾਉਣਾ ਹੀ ਚਾਹੀਦਾ।
ਬਣਾਇਆ ਉਹਨਾਂ ਨੇ, ਹਾਂ ਜਾਂ ਨਾ?
ਇਹ ਇਹ ਤਾਂ ਇਹ ਤਾਂ ਹੁਣ ਜੀ ਦੇਖੋ, ਉਹ ਤਾਂ ਇਹ ਤਾਂ ਸੁਖਬੀਰ ਕਹਿ ਸਕਦੇ ਨਾ, ਪਰ ਮੈਂ ਕਹੂੰਗਾ ਵੀ ਇੰਨਾ ਲਗ ਇੰਨਾ ਦੇਖੋ, ਇੰਨੀ ਜਿੱਦ, ਇੰਨੀ ਆਕੜ ਨਹੀਂ ਕਰਨੀ ਚਾਹੀਦੀ।
ਹੂੰ ਹੂੰ ਕਿਉਂਕਿ ਤੁਸੀਂ ਵੀ ਦੋ ਸਾਲ ਤੋਂ ਲੱਗੇ ਹੋਏ ਵੀ ਪ੍ਰਧਾਨਗੀ ਛੱਡੋ।
ਜੇ ਸੰਗਤ ਚਾਹੁੰਦੀ ਆ, ਝੁੰਦਾ ਕਮੇਟੀ ਵਿੱਚ ਲਿਖਿਆ ਗਿਆ ਸੀਗਾ, ਵਰਕਰ ਵੀ ਚਾਹੁੰਦੇ ਆ। ਅੱਛਾ, ਮੈਂ ਤੁਹਾਨੂੰ ਹੋਰ ਦੱਸਦਾ, ਜਿਹੜੇ ਬੰਦੇ ਉਹਨਾਂ ਦੇ ਆਲੇ ਦੁਆਲੇ ਬੈਠੇ ਆ ਨਾਲ, ਉਹਨਾਂ ਚੋਂ ਅੱਸੀ ਪਰਸੈਂਟ ਲੀਡਰ ਹੀ ਚਾਹੁੰਦੇ ਆ, ਅੱਸੀ ਪਰਸੈਂਟ।
ਚੀਮਾ ਚਾਹੁੰਦਾ, ਰਣੀਕੇ ਚਾਹੁੰਦਾ, ਗਰੇਵਾਲ ਚਾਹੁੰਦਾ,
ਮੈਂ ਹੁਣ ਨਾਂ ਨਹੀਂ, ਇਹ ਤਿੰਨਾਂ ਦਾ ਨਾਂ ਲਿਆ ਨਾ ਤੁਸੀਂ, ਤਿੰਨਾਂ ਚੋਂ ਦੋ ਤਾਂ ਚਾਹੁੰਦੇ ਹੀ ਆ।
ਹਾਂ, ਕਿਹੜੇ ਕਿਹੜੇ ਨਾਮ ਦੱਸ ਦਿਓ ਫਿਰ, ਜਾਂ ਜਿਹੜਾ ਇੱਕ ਨਹੀਂ ਆ ਉਹ ਦੱਸ ਦਿਓ।
ਨਹੀਂ ਚਲੋ,
ਗਰੇਵਾਲ ਹੋਇਆ ਆਪਣਾ, ਰਣੀਕੇ ਹੋਇਆ, ਹਾਂ ਚੀਮਾ।
ਜਿਹੜਾ ਪਹਿਲਾ ਨਾਂ ਲਿਆ ਨਾ ਜੀ, ਉਹ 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 ਨਹੀਂ ਚਾਹੁੰਦਾ, ਪਹਿਲੇ ਦਾ ਨਾਂ ਲਿਆ।
ਅੱਛਾ, ਇੱਕ ਮੈਂ ਤੁਹਾਨੂੰ ਗੱਲ ਕਰਦਾ ਕਿ ਨਾ ਪੰਜਾਬੀ ਦੀ ਫਿਲਮ ਹੈ ਧਰਤੀ, ਉਹਦੇ 'ਚ ਮੁੱਖ ਮੰਤਰੀ ਸੀਗਾ, ਉਹਦਾ ਨਾਂ ਸੀ ਬਲਜੀਤ ਸਿੰਘ ਵਡਾਲਾ। ਦੇਖੀ ਹੈ ਪਿਕਚਰ ਤੁਸੀਂ?
ਮੇਰੇ ਨਾ ਮੇਰਾ ਛੋਟਾ ਬ੍ਰਦਰ ਆ, ਉਹਦਾ ਜਿਹੜਾ ਉਹ ਸੀਗਾ ਬੜਾ ਆਪਣੇ ਖਾਸਮ ਖਾਸ ਦੋਸਤ, ਉਹ ਉਹਦੇ ਉਸ ਮੂਵੀ ਵਿੱਚ ਹੈਗਾ ਆ।
ਹਾਂ ਹਾਂ। ਅੱਛਾ, ਫਿਰ ਤੁਹਾਨੂੰ ਯਾਦ ਹੋਏਗਾ ਉਹ ਬਲਜੀਤ ਸਿੰਘ ਵਡਾਲਾ ਪ੍ਰੇਮ ਚੋਪੜਾ ਨੇ ਰੋਲ ਨਿਭਾਇਆ ਸੀ, ਮੁੱਖ ਮੰਤਰੀ ਪੰਜਾਬ ਬਣਿਆ ਸੀ।
ਹਾਂਜੀ,
ਵਡਾਲੇ ਦੇ ਜਿਹੜੇ ਚੇਲੇ ਹੁੰਦੇ ਆ ਨਾ, ਉਹ ਮੁੱਖ ਮੰਤਰੀ ਨੂੰ ਕੁਰਸੀ ਤੋਂ ਲਾਹਣ 'ਚ ਲੱਗੇ ਰਹਿੰਦੇ ਆ ਆਪਣੇ ਪ੍ਰਧਾਨ ਨੂੰ। ਤੁਸੀਂ ਵੀ ਉਹੀ ਕੰਮ ਕਰਨ ਜਾ ਰਹੇ ਹੋ, ਨਾਮ ਵੀ ਮਿਲਦਾ ਵਡਾਲਾ ਦੋਨਾਂ ਦਾ।
ਚਲੋ ਹੈ ਤਾਂ ਇੱਦਾਂ ਹੀ ਹੈ ਜੀ। ਵੈਸੇ ਕੀ ਪਤਾ ਸਾਡੇ ਤੋਂ ਗੁਰੂ ਸਾਹਿਬ ਨੇ ਹੀ ਸੇਵਾ ਲੈਣੀ ਹੋਵੇ, ਪਰ ਅਸੀਂ ਪੰਥ ਵਾਸਤੇ ਕਰ ਰਹੇ ਹਾਂ, ਅਸੀਂ ਨਿ- ਨਿੱਜ ਵਾਸਤੇ ਨਹੀਂ ਕਰ ਰਹੇ, ਨਿਰਸਵਾਰਥ ਕਰ ਰਹੇ ਹਾਂ।
ਹੂੰ
ਤੇ ਅਸੀਂ ਚ-
ਇਹ ਇਹ ਉਸ ਪਿਕਚਰ ਤੋਂ ਹੀ ਤੁਹਾਨੂੰ ਪ੍ਰੇਰਨਾ ਮਿਲੀ ਵੀ ਆਪਾਂ ਐਵੇਂ ਕਰੀਏ।
ਨਹੀਂ ਪਰ ਇਹ ਚਲੋ ਪਿਕਚਰ ਮੈਂ ਦੇਖੀ ਨਹੀਂ, ਉਹ ਤਾਂ ਸੁਣੀ ਆ, ਹਾਂ, ਦੇ- ਦੇਖਣੀ ਚਾਹੀਦੀ ਆ, ਕਰਕੇ ਬਟਾਲਾ ਸਾਹਿਬ ਦਾ ਜ਼ਿਕਰ ਹੁੰਦਾ ਉਹ 'ਚ, ਦੇਖਣੀ ਬਣਦੀ ਵੀ ਆ ਸਾਰੇ ਉਹਨਾਂ ਦੇ ਪੈਰੋਕਾਰਾਂ ਸਾਥੀਆਂ ਨੂੰ।
ਦੇਖਿਓ ਜ਼ਰੂਰ ਧਰਤੀ ਨਾ ਹੈ ਪਿਕਚਰ ਦਾ। ਹਾਂ ਹਾਂ, ਵਡਾਲਾ ਤੁਹਾਡੇ ਵਾਲਾ ਨਾਮ ਆ ਗਿਆ, ਬਲਜੀਤ ਮੇਰਾ ਨਾਮ ਹੈ, ਉਹਨਾਂ ਬਲਜੀਤ ਸਿੰਘ ਵਡਾਲਾ ਨਾਮ ਹੈ ਮੁੱਖ ਮੰਤਰੀ ਦਾ।
ਅੱਛਾ, ਦੇਖਾਂਗੇ ਫਿਰ ਤਾਂ ਬਲਜੀਤ।
ਬਿਲਕੁਲ ਠੀਕ ਹੈ, Prem Chopra the role ਹੈ।
Thank you.
ਸੋ Gurpartap ਸਿੰਘ Wadala ਉਹਨਾਂ ਨਾਲ ਗੱਲਬਾਤ ਚੱਲ ਰਹੀ ਸੀਗੀ ਤੇ ਗੱਲ ਕੀਤੀ ਉਹ ਧਰਤੀ ਪਿਕਚਰ ਦੀ ਉਦਾਹਰਣ ਦੀ ਵੀ ਉਹ ਆਪਣੇ ਪ੍ਰਧਾਨ ਨੂੰ ਹੀ ਕੁਰਸੀ ਤੋਂ ਲਾਹੁਣ ਲੱਗੇ ਰਹਿੰਦੇ ਆ, ਵੀ Gurpartap Wadala ਹੁਣ ਵੀ ਇਦਾਂ ਤਾਂ ਨਹੀਂ ਕਰ ਰਹੇ। ਕਹਿੰਦੇ ਜੇ ਗੁਰੂ ਸਾਹਿਬ ਸਾਡੇ ਤੋਂ ਇਕਰਾਰ ਆ ਤਾਂ ਸਾਨੂੰ ਇਹ ਵੀ ਮਨਜ਼ੂਰ ਹੈ, ਪਰ ਸ਼੍ਰੋਮਣੀ ਅਕਾਲੀ ਦਲ, ਕੌਮ, ਪੰਥ ਦੀ ਚੜ੍ਹਦੀ ਕਲਾ ਲਈ ਅਸੀਂ ਜੋ ਕਰ ਸਕਾਂਗੇ ਛਾਤੀ ਠੋਕ ਕੇ ਕਰਾਂਗੇ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।